ਗੁਰਸੇਵਕ ਸਿੰਘ ਉਮਰ ਪੈਂਤੀ ਸਾਲ, ਜਿਸ ਦੇ ਤਿੰਨ ਬੱਚੇ ਹਨ, ਦੋ ਬੇਟੇ ਅਤੇ ਇੱਕ ਬੇਟੀ ਹੈ। ਵੱਡੇ ਲੜਕੇ ਦੀ ਉਮਰ ਬਾਰਾਂ ਸਾਲ ਹੈ ਤੇ ਲੜਕੀ ਦੀ ਉਮਰ ਨੌਂ ਸਾਲ ਅਤੇ ਤੀਜੇ ਬੱਚੇ ਦੀ ਉਮਰ ਛੇ ਸਾਲ ਹੈ। ਗੁਰਸੇਵਕ ਸਿੰਘ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ, ਜਿਸ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਮੌਤ ਹੋ ਗਈ। ਗੁਰਸੇਵਕ ਦੀ ਪਤਨੀ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਈ ਅਤੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਕੀ ਨਾਮ ਹੈ ਜੀ ਆਪਣਾ?
ਅਮਨਦੀਪ ਕੌਰ।
ਕੀ ਕੀ ਗੱਲ ਹੋਈ ਹੈ, ਤੁਸੀਂ ਇੱਥੇ ਪਟਿਆਲਾ ਪਹੁੰਚੇ ਹੋ?
ਅਸੀਂ ਡੈਥ ਬੋਡੀ ਲੈਣ ਪਹੁੰਚੇ ਆਂਗੇ।
ਕਿ ਕਿਸ ਦੀ ਡੈਥ ਡੈਡ ਬੋਡੀ ਲੈਣ?
ਮੇਰੇ ਘਰ ਵਾਲੇ ਦੀ ਹੈ ਜੀ।
ਕੀ ਨਾਮ ਹੈ ਉਸਦਾ ਤੇ ਕਿੰਨੀ ਕੁ ਉਮਰ ਦੇ?
ਗੁਰਸੇਵਕ ਸਿੰਘ, ਪੰਤਾਲੀ ਸਾਲ।
ਚਾਲੀ ਸਾਲ ਦਾ। ਕੀ ਗੱਲ ਹੋਈ ਸੀ?
ਬਸ ਉਹਨਾਂ ਨੂੰ ਘਬਰਾਹਟ ਹੀ ਹੋ ਰਹੀ ਸੀ ਤੇ ਬੀਪੀ ਵਧਿਆ ਹੋਇਆ ਸੀਗਾ, ਚੱਕਰ ਆ ਰਹੇ ਸੀਗੇ, ਹੋਰ ਕੁਛ ਨਹੀਂ ਹੋਇਆ ਸੀ। ਚੱਕ ਕੇ ਲਿਆ ਕੇ ਦਾਖਲ ਕੀਤਾ ਗਾ। ਮੁੜ ਕੇ ਤਾਂ ਕੁਛ ਬੋਲੇ ਹੀ ਨਹੀਂ ਹੈਗੇ।
ਡਾਕਟਰ ਡਾਕਟਰਾਂ ਨੇ ਕੀ ਕਿਹਾ, ਕਾਰਨ ਕੀ ਕਿਹਾ ਉਹਨਾਂ ਨੇ?
ਡਾਕਟਰਾਂ ਨੇ ਤਾਂ ਕਾਰਨ ਕਿਹਾ ਵੀ ਇਹਨਾਂ ਦੀ ਜ਼ਹਿਰੀਲੀ ਸ਼ਰਾਬ ਪੀਤੀ ਹੋਈ ਹੈਗੀ, ਪਰ ਕੱਲ ਤਾਂ ਕੁਛ ਨਹੀਂ ਸੀ ਇਹਨਾਂ ਨੇ ਖਾਧਾ।
ਪਹਿਲਾਂ ਵੀ ਦਾਰੂ ਦੂਰੂ ਪੀਂਦੇ ਸੀ ਪਹਿਲਾਂ ਵੀ?
ਹਾਂ, ਪਹਿਲਾਂ ਪੀਂਦੇ ਸੀਗੇ। ਪਹਿਲਾਂ ਤਾਂ ਹਰ ਰੋਜ਼ ਹੀ ਕਦੇ ਗੱਡੀ ਤੇ ਇੱਕ ਦਿਨ ਲੰਘਾ ਦਿੰਦੇ, ਦੋ ਦਿਨ ਲੰਘਾ ਦਿੰਦੇ।
ਕਿੰਨੇ ਸਾਲ ਤੋਂ ਪੀ ਰਹੇ ਸੀ ਟੋਟਲ?
ਇਹ ਤਾਂ ਬਹੁਤ ਸਾਲ ਹੋ ਗਏ ਜੀ ਪੀਂਦਿਆਂ ਨੂੰ ਤਾਂ।
ਤੇ
ਕਿੰਨੇ ਬੱਚੇ ਵਗੈਰਾ ਨੇ?
ਤਿੰਨ ਬੱਚੇ ਆ ਜੀ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੁਝ ਕੀਤਾ ਗਿਆ?
ਕੁਛ ਨਹੀਂ ਕੀਤਾ ਗਿਆ ਜੀ, ਕੋਈ ਨਹੀਂ ਆਇਆ।
ਬੱਚੇ ਕਿਹੜੇ ਕਿਹੜੇ ਹੈ?
ਦੋ ਮੁੰਡੇ ਆ ਜੀ, ਇੱਕ ਗੁੜੀ ਆ ਗੀ।
ਉਮਰ ਕਿੰਨੀ ਹੋਏਗੀ ਸਰ?
ਉਹਨਾਂ ਦੀ ਬਾਰਾਂ ਸਾਲ ਮੁੰਡੇ ਦੀ ਆ ਜੀ, ਨੌਂ ਸਾਲ ਦੀ ਗੁੜੀ ਆ ਜੀ, ਇੱਕ ਆ ਪੰਜ ਛੇ ਸਾਲ ਦਾ ਗਾ।
ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮੰਗ ਕਰਨੀ?
ਅਸੀਂ ਤਾਂ ਇਹ ਮੰਗ ਕਰਦੇ ਆ ਵੀ ਇਹਨਾਂ ਦਾ ਬਸ ਪੜ੍ਹਾਈ ਲਿਖਾਈ ਦਾ ਖਰਚਾ ਸਾਡਾ ਘਰ ਦਾ ਚੱਲੀ ਜਾਵੇ ਜੀ, ਹੋਰ ਤਾਂ ਕੋਈ ਉਹ ਨਹੀਂ ਹੈਗਾ।
ਪੰਚ ਸਰਪੰਚ ਆਏ ਆ ਤੁਹਾਡੇ ਨਾਲ ਪਿੰਡ ਦੇ?
ਹਾਂਜੀ, ਮੈਂਬਰ ਆਏ ਹੋਏ ਨੇ ਜੀ।
ਜੀ ਕੁਲਦੀਪ ਵਾਲਾ।
ਇਹ ਇਸ ਕੇਸ ਦੀ ਤਫਤੀਸ਼ ਇੰਸਪੈਕਟਰ ਗੁਰਮੀਤ ਸਿੰਘ, ਮੁੱਖ ਅਫਸਰ ਥਾਣਾ ਦਿੜਬਾ, ਅਮਲ ਵਿੱਚ ਲਿਆ ਰਹੇ ਨੇ।
ਮੁਕੱਦਮਾ ਦਰਜ ਹੋ ਚੁੱਕਾ ਹੈ ਜੀ?
ਹਾਂਜੀ ਹਾਂਜੀ ਹੋ ਚੁੱਕੀ।
ਕੀ ਕੁਝ ਕਾਰਵਾਈ ਵਗੈਰਾ ਕੁਝ ਪਤਾ?
ਇਹ 'ਚ ਦੋਸ਼ੀਆਂ ਦੀ ਮ- ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਬਾਕੀ ਅੱਜ ਜੋ ਅਗਲੀ ਤਫਤੀਸ਼ ਹੈ, ਹੋਰ ਵੀ ਤੱਥ ਸਾਹਮਣੇ ਆਉਣਗੇ ਤਾਂ ਉਹ ਵੀ ਅਮਲ ਵਿੱਚ ਲਿਆਂਦੀ ਜਾਵੇ।
ਹੁਣ ਪੋਸਟਮਾਰਟਮ ਵਗੈਰਾ ਕਰਾਇਆ ਜਾ ਰਿਹਾ ਹੈ?
ਇਹ ਕਰਾਰ ਜਾ ਰਿਹਾ, ਕਰਾਉਣ ਆਏ ਆ, ਥਾਣਾ ਦਿੜਬਾ ਤੋਂ ਆਇਆ ਮੈਂ ਇਸ।
ਕਿੰਨੀਆਂ ਮੌਤਾਂ ਹੋਈਆਂ ਇਹਦੇ ਵਿੱਚ ਜੀ?
ਅ, ਅੱਜ ਚਾਰ ਮੌਤਾਂ ਦਾ ਮੈਂ ਪੋਸਟਮਾਰਟਮ ਅੱਜ ਕਰਾਉਂਗਾ, ਚਾਰ ਦਾ ਕੱਲ੍ਹ ਹੋਇਆ ਸੀ।
ਇਹ ਇਹ ਸਾਰੇ ਟੋਟਲ ਅੱਠ ਮੌਤਾਂ ਹੋਈਆਂ ਨੇ।
ਹਾਂਜੀ ਹਾਂਜੀ।
ਇਹਦੇ ਸਾਰਿਆਂ ਦਾ ਪੋਸਟਮਾਰਟਮ ਇੱਥੇ ਪਟਿਆਲੇ ਹੀ ਹੋ ਰਿਹਾ?
ਨਹੀਂ ਨਹੀਂ ਨਹੀਂ, ਚਾਰਾਂ ਦਾ ਸਿਵਲ ਹਸਪਤਾਲ ਸੰਗਰੂਰ।
ਇਹ ਸਾਰੇ ਇੱਕੋ ਹੀ ਇਲਾਕੇ ਦੇ ਨੇ ਜਾਂ ਅਲੱਗ ਵੱਖਰੇ ਵੱਖਰੇ ਇਲਾਕੇ?
ਇਹ ਅਲੱਗ-ਅਲੱਗ ਮਤਲਬ ਕਿ ਹੈ ਪਿੰਡਾਂ ਚੋਂ ਨੇ, ਕੋਈ ਢੰਡੋਲੀ ਖੁਰ ਤੋਂ ਹੈ, ਕੋਈ ਉਪਲੀ ਤੋਂ ਹੈ, ਕੋਈ ਆਪਣੇ ਰਿਸ਼ਤੇਦਾਰੀ ਚ ਆਇਆ ਸੀ, ਕੁਛ ਗੁੱਜਰਾਂ ਪਿੰਡ ਦੇ ਨੇ।
ਥਾਣਾ ਇੱਕੋ ਹੀ ਪੈਂਦਾ ਇਹਨਾਂ ਨੂੰ?
ਨਹੀਂ ਨਹੀਂ ਜੀ, ਢੰਡੋਲੀ ਨੂੰ ਮਤਲਬ ਕਿ ਜਿਹੜੇ ਬਾਹਰ ਤੋਂ ਰਿਸ਼ਤੇਦਾਰ ਆਏ ਹੋਏ ਨੇ, ਕੋਈ ਉੱਥੇ ਆਏ ਸੀ, ਉਹਨਾਂ ਨੂੰ ਅਲੱਗ ਥਾਣਾ ਪੈਂਦਾ ਹੈ, ਬਾਕੀ ਸਾਰਾ ਢ- ਦਿੜਬਾ ਥਾਣੇ ਦੇ ਨੇ।
ਹਾਂ।
ਕਿੰਨੇ ਗ੍ਰਿਫਤਾਰ ਗ੍ਰਿਫਤਾਰ ਕਿੰਨੇ ਹੋ ਚੁੱਕੇ ਨੇ?
ਇਹ ਇਸ ਸੰਬੰਧੀ ਤਫਤੀਸ਼ ਮੁੱਖ ਅਫਸਰ ਥਾਣਾ ਦੱਸਣਗੇ। ਠੀਕ।
ਠੀਕ।